ਬਹੁਤ ਇੰਤਜ਼ਾਰ ਹੋ ਗਿਆ, ਬਹੁਤ ਬੇਇਨਸਾਫੀ ਹੋ ਗਈ, ਹੁਣ ਮੈਨੂੰ ਇਨਸਾਫ ਚਾਹੀਦਾ ਹੈ। ਇਹ ਕਹਿਣਾ ਹੈ balwant singh rajoana ਦਾ, ਜੋ ਕਿ ਅੱਜ ਜੇਲ੍ਹ ਤੋਂ ਬਾਅਦ ਉਹਨਾਂ ਨੂੰ ਪਟਿਆਲਾ ਦੇ ਸਰਕਾਰੀ ਡੈਂਟਲ ਹਸਪਤਾਲ ਤੇ ਕਾਲਜ ਦੇ ਵਿੱਚ ਲਿਆਂਦਾ ਗਿਆ, ਜਿੱਥੇ ਕਿ ਦੰਦਾਂ ਦੇ ਇਲਾਜ ਲਈ ਉਹਨਾਂ ਨੂੰ ਲਿਆਂਦਾ ਗਿਆ ਸੀ। ਉਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨਾਰਾਜ਼ਗੀ ਜਤਾਈ ਹੈ ਸਰਕਾਰਾਂ ਪ੍ਰਤੀ। ਕਹਿਣਾ ਹੈ ਕਿ ਮੈਨੂੰ ਤੀਹ ਸਾਲ ਤੋਂ ਜ਼ਿਆਦਾ ਸਮਾਂ ਦਾ ਹੋ ਗਿਆ ਹੈ ਜੇਲ੍ਹ ਦੇ ਵਿੱਚ, ਉੱਨੀ ਸਾਲ ਲਗਭਗ ਹੋ ਗਏ ਨੇ ਚੱਕੀ, ਫਾਂਸੀ ਵਾਲੀ ਚੱਕੀ ਦੇ ਵਿੱਚ, ਪਰ ਹੁਣ ਤੱਕ ਕੋਈ ਫੈਸਲਾ ਨਹੀਂ ਆਇਆ। ਉਹ ਫੈਸਲੇ ਦਾ ਇੰਤਜ਼ਾਰ ਕਰ ਰਹੇ ਨੇ, ਬਹੁਤ ਦੇਰ ਹੋ ਚੁੱਕੀ ਹੈ, ਜਦਕਿ ਪਹਿਲਾਂ ਹੀ ਮੌਤ ਫਾਂਸੀ ਦਾ ਫੈਸਲਾ ਜਿਹੜਾ ਸੁਣਾਇਆ ਜਾ ਚੁੱਕਿਆ ਸੀ, ਪਰ ਉਸ ਤੇ ਰੋਕ ਲੱਗ ਗਈ ਸੀ। ਪਰ ਹੁਣ ਉੱਨੀ ਸਾਲਾਂ ਤੋਂ ਕੇਂਦਰ ਕੋਲ ਰਹਿਮ ਦੀ ਅਪੀਲ ਪਾਈ ਗਈ ਹੈ, ਉਸ ਤੇ ਕੋਈ ਫੈਸਲਾ ਨਹੀਂ ਆ ਰਿਹਾ। ਪਿਛਲੇ ਪੰਜ ਸਾਲਾਂ ਤੋਂ ਸੁਪਰੀਮ ਕੋਰਟ ਦੇ ਵਿੱਚ ਅਰਜ਼ੀ ਦਾਇਰ ਕੀਤੀ ਗਈ ਹੈ, ਉਸ ਤੇ ਵੀ ਕੋਈ ਫੈਸਲਾ ਨਹੀਂ ਆ ਰਿਹਾ, ਜਦਕਿ ਬਾਰ-ਬਾਰ ਸੁਪਰੀਮ ਕੋਰਟ ਦੇ ਵੱਲੋਂ ਕੇਂਦਰ ਸਰਕਾਰ ਨੂੰ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਸਖਤੀ ਨਾਲ ਪੁੱਛਿਆ ਜਾ ਰਿਹਾ ਕਿ ਆਖਰਕਾਰ ਇੰਨੀ ਦੇਰੀ ਫੈਸਲੇ ਦੇ ਵਿੱਚ ਕਿਉਂ ਲਈ ਜਾ ਰਹੀ ਹੈ। ਜੇਕਰ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਚੁੱਕੀ ਹੈ ਤਾਂ ਤੁਸੀਂ ਉਸ ਨੂੰ ਸਵੀਕਾਰ ਕਰੋ, ਉਸ ਤੇ ਕੋਈ ਫੈਸਲਾ ਲਵੋ। ਜੇਕਰ ਫਾਂਸੀ ਦੀ ਸਜ਼ਾ ਨਹੀਂ ਦੇਣੀ ਤਾਂ ਵੀ ਕੋਈ ਫੈਸਲਾ ਲਵੋ, ਪਰ ਇੰਨਾ ਲੰਬਾ ਇੰਤਜ਼ਾਰ ਉਹ ਜਿਹੜਾ ਹੈ ਉਹ ਮਨੁੱਖੀ ਅਧਿਕਾਰਾਂ ਦੇ ਉਲੰਘਣਾ ਹੈ। ਤਾਂ ਉਸ ਤੋਂ ਬਾਅਦ ਰਾਜੂ ਸਿੰਘ balwant singh rajoana ਦਾ ਇਹ ਵੀ ਕਹਿਣਾ ਹੈ ਕਿ ਉਹ ਹੁਣ ਜੇਕਰ ਫੈਸਲੇ ਦੇ ਵਿੱਚ ਹੋਰ ਦੇਰੀ ਹੁੰਦੀ ਹੈ ਤਾਂ ਉਹ ਐਸਜੀਪੀਸੀ ਨੂੰ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕਰਦੇ ਨੇ ਕਿ ਕੌਮ ਦੇ ਸਨਮਾਨ ਦੀ ਰੱਖਿਆ ਦੇ ਲਈ, ਰਾਖੀ ਦੇ ਲਈ ਕੋਈ ਅਗਲਾ ਰਾਹ ਦੇਖਣ। ਉਹ ਅਗਲਾ ਰਾਹ ਕੀ ਹੋਵੇਗਾ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ balwant singh rajoana ਬੇਹੱਦ ਖਫਾ ਨੇ, ਬੇਹੱਦ ਨਾਰਾਜ਼ ਨੇ। ਉਹਨਾਂ ਦਾ ਕਹਿਣਾ ਹੈ ਕਿ ਮੈਂ ਹੋਰ ਇੰਤਜ਼ਾਰ ਨਹੀਂ ਕਰ ਸਕਦਾ, ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਿਹਾ, ਸਾਰੀ ਉਮਰ ਮੇਰੀ ਜੇਲ੍ਹ ਦੇ ਵਿੱਚ ਲੰਘ ਚੁੱਕੀ ਹੈ, ਪਰ ਕੋਈ ਫੈਸਲਾ ਸਰਕਾਰ ਨੂੰ ਜਲਦ ਤੋਂ ਜਲਦ ਲੈਣਾ ਪਵੇਗਾ। ਸੋ ਸੂਬਾ ਸਰਕਾਰ ਨੂੰ ਵੀ ਉਹਨਾਂ ਦਾ ਇਹੀ ਕਹਿਣਾ ਹੈ ਤੇ ਕੇਂਦਰ ਸਰਕਾਰ ਅੱਗੇ ਵੀ ਉਹ ਅਪੀਲ ਕਰ ਰਹੇ ਨੇ, ਨਾਰਾਜ਼ਗੀ ਵੀ ਪ੍ਰਗਟ ਕਰ ਰਹੇ ਨੇ ਕਿ ਕੋਈ ਫੈਸਲਾ ਜਲਦ ਤੋਂ ਜਲਦ ਲਿਆ ਜਾਵੇ। ਤਾਂ ਦੱਸ ਦਈਏ ਕਿ balwant singh rajoana ਦੇ ਵੱਲੋਂ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦਾ ਕਤਲ ਕੀਤਾ ਗਿਆ ਸੀ, ਉਹਨਾਂ ਦੀ ਕਾਰ ਨੂੰ ਬੰਬ ਨਾਲ ਉਡਾਇਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਫੜ ਲਿਆ ਗਿਆ ਤੇ ਖੁਦ ਪੁਲਿਸ ਦੇ ਵਿੱਚੋਂ ਸਿਪਾਹੀ ਸਨ ਪਹਿਲਾਂ, ਪਰ ਜਦੋਂ ਸਾਕਾ ਨੀਲਾ ਤਾਰਾ ਹੁੰਦਾ, ਆਪਰੇਸ਼ਨ ਬਲੂ ਸਟਾਰ ਹੁੰਦਾ, ਤਾਂ ਬਦਲਾ ਲੈਣ ਦੇ ਲਈ ਉਹਨਾਂ ਦੇ ਵੱਲੋਂ ਇਹ ਕਦਮ ਚੁੱਕਿਆ ਜਾਂਦਾ ਹੈ ਅਤੇ ਪੁਲਿਸ ਦੀ ਨੌਕਰੀ ਛੱਡ ਦਿੱਤੀ ਜਾਂਦੀ ਹੈ ਤੇ ਆਖਰਕਾਰ ਸਾਬਕਾ ਮੁੱਖ ਮੰਤਰੀ ਦਾ ਉਹ ਕਤਲ ਕਰ ਦਿੰਦੇ ਨੇ, ਜਿਸ ਤੋਂ ਬਾਅਦ ਮੌਤ ਦੀ ਸਜ਼ਾ ਉਹਨਾਂ ਨੂੰ ਸੁਣਾਈ ਗਈ ਸੀ, ਪਰ ਫਿਰ ਰੋਕ ਲੱਗ ਗਈ ਸੀ। ਪਰ ਹੁਣ ਉਸ ਰੋਕ ਦੇ ਉੱਤੇ ਲਗਾਤਾਰ ਜਿਹੜੀ ਸੁਣਵਾਈ ਹੈ ਉਹ ਹੁੰਦੀ ਹੈ, ਪਰ ਕੋਈ ਫੈਸਲਾ ਨਹੀਂ ਆਇਆ। ਸਭ ਨੂੰ ਇੰਤਜ਼ਾਰ ਹੈ ਕਿ ਆਖਰਕਾਰ ਉਹਨਾਂ ਦੀ ਇਸ ਅਰਜ਼ੀ ਤੇ, ਰਹਿਮ ਦੀ ਅਪੀਲ ਤੇ ਕੀ ਅਤੇ ਕਦੋਂ ਫੈਸਲਾ ਆਵੇ।